ਲੱਭੂ ਤੇ ਸ਼ੀਲੂ, ਆ ਲੱਭੂ ਤੇ ਸ਼ੀਲੂ, ਲੱਭੂ ਤੇ
ਮੇਰਾ ਰੱਬਾ, ਹਾਏ ਓ ਮੇਰਾ ਰੱਬਾ, ਹਾਏ ਓ ਮੇਰਾ ਰੱਬਾ, ਹਾਏ। ਓ ਇੱਕ ਪਾਸੇ ਫਰਿਆਦ ਹੈ, ਇਹ ਚਿਰਾਗਦੀਨ ਦਾ ਚਿਰਾਗਦੀਨ ਹੈ, ਉਹ ਮੰਝਾਂ ਵਾਲੇ ਦੀ ਧਰਤੀ ਦਾ। ਉਹ ਬੱਲੇ ਪਾਚੋ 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 ਮੁੰਡਿਆ, ਉਹ ਦੇਖਾਂਗੇ ਹੱਦੇ ਥੋੜੀ ਦੂਰ ਚ ਪਾਸੇ ਫੂਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਅੱਗੇ ਵੱਲ ਵਧਦਾ ਹੋਇਆ ਚਿਰਾਗਦੀਨ ਨੂੰ ਛੇੜ ਉਹ ਮੁੰਡੇ ਨੂੰ, ਚਿਰਾਗਦੀਨ ਨੂੰ ਛੇੜ ਉਹ ਮੁੰਡੇ ਨੂੰ। ਹੁਣ ਵੇਖਾਂਗੇ, ਉਹ ਇੱਕ ਪਾਸੇ ਫਰਿਆਦ ਹੈ, ਇਹ ਚਿਰਾਗਦੀਨ ਦਾ ਵੀਰ ਹੈ, ਉਹ ਦੂਜੇ ਪਾਸੇ ਰਵੀ ਕੈਲਰ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੋਸੇ ਕੋਟਰੇ ਵਾਲਿਆ ਦੇਖ, ਆਹ ਦੇਖ ਜਲਾਲ ਵਾਲਿਆ, ਆਹ ਦੇਖ ਲਾਤੋਂ ਵਾਲਿਆ, ਆਹ ਦੇਖ ਰੋਡਿਆਂ ਵਾਲਿਆ, ਇਹ ਆ ਫਰਿਆਦ ਤੇ ਦੂਜੇ ਪਾਸੇ ਕੈਲਰ ਵਾਲਾ ਰਵੀ। ਆਹ ਕਮਾਲ ਹੋਈ ਜਾਂਦੀ ਹੈ ਦੁਨੀਆ। ਮੇਰਾ ਰੱਬਾ, ਹਾਏ ਓ ਮੇਰਾ ਰੱਬਾ, ਹਾਏ ਓ ਮੇਰਾ ਰੱਬਾ, ਹਾਏ ਓ ਮੇਰਾ ਰੱਬਾ।
ਲੱਭੂ ਤੇ ਸ਼ੀਲੂ, ਆ ਲੱਭੂ ਤੇ ਸ਼ੀਲੂ, ਲੱਭੂ ਤੇ ਸ਼ੀਲੂ, ਆ ਲੱਭੂ, ਆ ਲੱਭੂ, ਆ ਕਮਾਲਪੁਰੇ ਦਾ ਕੱਪ।
ਪਾਚੋ ਪਾਚੋ ਮੁੰਡਿਆ, ਉਹ ਦੁਨੀਆ ਨੱਚ ਵਾਲਿਆ, ਉਹ ਪੈਸੇ ਲੱਗ ਗਿਆ। ਇੱਕ ਪਾਸੇ ਅੰਬਾ ਤੇ ਦੂਜੇ ਪਾਸੇ ਫੂਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਪਹਿਲੀ ਕੌਡੀ ਔਰ ਰੁਪਈਆਂ ਦੀ ਤੇ ਪਹਿਲੀ ਤੇ ਜੱਫਾ ਲੱਗਦਾ ਹੋਇਆ ਇਹ ਆ ਸ਼ੂਸ਼ਕ ਵਾਲਾ ਫੂਲਾ।
ਆ ਸ਼ਰਾਜ ਬੱਲੂਆ
ਉਹ ਦੁਨੀਆ ਨੱਚ ਵੀ ਵਿੱਚ ਤੁਹਾਡੇ ਸਾਹਮਣੇ ਮੇਰੇ ਵੀਰੋ ਆ ਰਵੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕੈਲਰ ਦੀ ਧਰਤੀ ਦਾ ਤੇ ਦੂਜੇ ਪਾਸੇ ਚਿਰਾਗਦੀਨ ਹੈ, ਉਹ ਮੰਝਾਂ ਵਾਲੇ ਦੀ ਧਰਤੀ ਦਾ। ਉਹ ਦੁਨੀਆ ਨੱਚ ਪਈ, ਉਹ ਬੱਲੇ ਬੱਲੇ ਹੋ ਗਈ।
ਚਿਰਾਗ ਦੀ ਚਿਰਾਗ ਦੀ
ਗਿੱਦੀ ਹਸਰੇ, ਆਹ ਵੇਖ, ਆਹ ਵੇਖ Manu ਹਸਰੇ, ਪਰ ਦੂਜੇ ਪਾਸੇ ਕੈਲਰਨ ਵਾਲਾ ਉਹ ਪਾਟਾਂ ਵੜਦਾ ਜਾਂਦਾ ਹੈ।
ਤੇ ਗੁਰਤੇਜ ਦਿਓਲ ਵੱਲੋਂ ਉਹ ਫੂਲੇ ਨੂੰ ਦੇ ਦਿੱਤਾ ਗਿਆ। ਹੈਪੀ ਵੱਲੋਂ ਧੰਨਵਾਦ। ਸਾਧੂ ਆ ਗਿਆ
ਬੱਲੇ ਓ ਬੱਲੇ ਓ ਬੱਲੇ ਓ ਬੱਲੇ, ਪਾਚੋ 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 ਮੁੰਡਿਆ। ਉਹ ਦੇਖਾਂਗੇ ਹੱਦੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਇੱਕ ਪਾਸੇ ਸੀਲੂ ਆ ਤੇ ਦੂਜੇ ਪਾਸੇ ਅਮਰਤ।
ਸੀਲੂ, ਸੀਲੂ ਤੇ ਅਮਰਤ, ਸੀਲੂ ਤੇ ਅਮਰਤ, ਹਾਂ ਸੀਲੂ ਤੇ ਅਮਰਤ, ਸੀਲੂ ਤੇ ਅਮਰਤ, ਆ ਟੱਕਰੋ, ਆ ਟੱਕਰੋ, ਦੁਨੀਆ ਦੁਨੀਆ ਚਾਹੁੰਦੀ।
ਉਹ ਬੱਲੇ ਬੱਲੇ, ਉਹ ਫਰਕਾ ਮਰਕਾ ਹੱਦੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਇਹ ਆ ਸੀਲੂ ਤੇ ਆਓ ਅਮਰਤ ਮੇਰੇ ਵੀਰੋ। ਆਹ ਨਜ਼ਾਰਾ ਹੈ, ਇਹ ਨਜ਼ਾਰਾ ਕਮਾ।
ਪੰਜ ਹਜ਼ਾਰ ਰੁਪਇਆ ਕੀਤੀ ਹੰਸ ਆਸਟ੍ਰੇਲੀਆ ਨਾਲ ਗੁਰਤੇਜ ਦਿਓਲ ਸੁੱਖਾ ਸ਼ੇਰਪੁਰੀਆ।
ਓ ਸ਼ੂਸ਼ਕ ਵਾਲਾ, ਓ ਸ਼ੂਸ਼ਕ ਵਾਲਾ, ਓ ਇੱਕ ਪਾਸੇ ਫੂਲਾ, ਆਓ
ਪਰ ਆ ਫੂਲਾ, ਆ ਅੰਬਾ, ਆ ਫੂਲਾ ਸ਼ੂਸ਼ਕ ਵਾਲਾ ਅੰਬੇ ਨੂੰ ਦੂਜਾ ਆ ਗਿਆ ਮੇਰੇ ਵੀਰੇ ਦੁਨੀਆ ਵਿੱਚ।
ਆਓ ਦੁਨੀਆ ਚੜ੍ਹਦੀ ਕਲਾ ਰੱਖਣ ਸਾਡੇ ਵੀਰ।
ਲੋ ਸ਼ੀਲੂ ਤੇ ਲੱਭਾ, ਆ ਸ਼ੀਲੂ ਤੇ ਲੱਭਾ, ਸ਼ੀਲੂ ਤੇ ਲੱਭਾ, ਫੇਰ ਟੱਕਰ ਫੇਰ।
ਏ ਆਹੋ ਹਾਏ ਮੇਰੇ ਰੱਬਾ, ਆ ਕੀ ਹੋ ਗਿਆ ਉਧਰੋਂ?
ਆ ਦੇਖੋ ਦਿਓਲ ਸ਼ੇਰਪੁਰੀਆ ਸੁੱਖਾ ਕੈਨੇਡਾ ਦੇ ਵੱਲੋਂ। ਲਓ ਦੇਖੋ ਪੰਜ ਹਜ਼ਾਰ ਲੱਗੂਗਾ ਨਹੀਂ?
ਏ ਸ਼ੂਸ਼ਕ ਵਾਲਾ, ਏ ਸ਼ੂਸ਼ਕ ਵਾਲਾ, ਏ ਫੂਲਾ, ਉਹ ਦੂਜੇ ਪਾਸੇ ਕੈਲਰ ਵਾਲਾ।
ਪੰਜ ਹਜ਼ਾਰ, ਪੰਜ ਹਜ਼ਾਰ।
ਉਹ ਬੱਲੇ ਬੱਲੇ, ਆ ਇਹ ਕਿੱਥੇ ਹਰਿਆਣੇ ਵਾਲਾ ਜਾਟ ਦਬਦਾ। ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਚਿਰਾਗਦੀਨ ਹੈ ਮੰਝਾਂ ਦੀ ਧਰਤੀ ਦਾ ਤੇ ਦੂਜੇ ਪਾਸੇ ਰਵੀ ਕੈਲਰਮ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਘੜੀ ਦੀਆਂ ਸੂਈਆਂ ਟਿਕ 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 ਟਿਕ, ਉਹ ਟਿਕ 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 ਟਿਕ, ਉਹ ਅੱਗੇ ਵੱਲ ਵਧਦੀਆਂ ਹੋਈਆਂ। ਉਹ ਚਿਰਾਗਦੀਨ ਪੰਜ ਹਜ਼ਾਰ ਨੂੰ ਚਿੰਬੜਿਆ ਹੋਇਆ। ਇਹ ਆ ਮੰਝਾਂ ਦਾ ਚਿਰਾਗਦੀਨ ਪੰਜ ਹਜ਼ਾਰ।
ਆ ਜੱਫਾ ਕਿਵੇਂ ਲੱਗਿਆ ਕਮਾਲਪੁਰੇ ਵਾਲੇ?